ਵਿਚਕਾਰ ਜ਼ਬਰਦਸਤ ਝੜਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਫਿਰੋਜ਼ਪੁਰ ਦੇ ਮੇਨ ਬਾਜ਼ਾਰ ਦੇ ਵਿੱਚ ਦੱਸੇ ਕਿ ਦੋ ਧਿਰਾਂ ਆਪਸ ਦੇ ਵਿੱਚ ਲੜ ਗਈਆਂ, ਤਾਂ ਜਿਸ ਤੋਂ ਬਾਅਦ CCTV ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਦਰਅਸਲ ਦੱਸੇ ਕਿ ਮਾਮਲਾ ਪੂਰਾ ਜੁੜਿਆ ਹੋਇਆ ਹੈ ਇੱਥੇ ਇੱਕ ਨੌਜਵਾਨ ਲੜਕੀ ਦੇ ਨਾਲ। ਦਰਅਸਲ ਕੈਨੇਡਾ ਤੋਂ ਆਈ ਨੌਜਵਾਨ ਲੜਕੀ ਦੇ ਨਾਲ ਬਦਸਲੂਕੀ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਜੋ ਜਾਣਕਾਰੀ ਦਿੱਤੀ ਗਈ ਹੈ ਇੱਥੇ ਪੀੜਤਾ ਦੇ ਵੱਲੋਂ, ਉਸਨੇ ਇਲਜ਼ਾਮ ਲਗਾਇਆ ਕਿ ਇੱਕ ਦੁਕਾਨਦਾਰ ਦੇ ਵੱਲੋਂ ਜੋ ਹੈ ਆਪਣੀ ਦੁਕਾਨ ਤੇ ਚੇਂਜਿੰਗ ਰੂਮ ਦੇ ਵਿੱਚ CCTV camera ਲਗਾਇਆ ਗਿਆ ਸੀਗਾ ਤੇ ਉੱਥੇ ਹੀ ਇਸ ਨੌਜਵਾਨ ਲੜਕੀ ਦੇ ਵੱਲੋਂ ਜੋ ਹੈ ਕੱਪੜੇ ਪਾ ਕੇ ਵੇਖੇ ਜਾ ਰਹੇ ਸੀ, ਲੇਕਿਨ ਜਦੋਂ ਉਸ ਦਾ ਧਿਆਨ ਉਸ CCTV ਕੈਮਰੇ ਤੇ ਪਿਆ ਤਾਂ ਉਸ ਤੋਂ ਬਾਅਦ ਉਹ ਲੜਕੀ ਇੰਨੀ ਸਹਿਮ ਗਈ ਕਿ ਉਸ ਤੋਂ ਬਾਅਦ ਉਸਨੇ ਹਾਲਾਂਕਿ ਦੁਕਾਨਦਾਰ ਤੋਂ ਪੁੱਛਿਆ ਕਿ ਇਹ CCTV camera changing room ਦੇ ਵਿੱਚ ਕਿਉਂ ਲਗਾਇਆ ਗਿਆ ਹੈ ਤੇ ਕੀ ਇੱਥੇ ਉਸ ਦੀ ਰਿਕਾਰਡਿੰਗ ਹੋਈ ਹੈ ਤਾਂ ਉਸ ਨੂੰ ਦਿਖਾਈ ਜਾਵੇ। ਤਾਂ ਇਸ ਮਗਰੋਂ ਦੱਸੇ ਕਿ ਦੁਕਾਨਦਾਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਕੈਮਰਾ ਨਹੀਂ ਚੱਲਦਾ, ਇਹ ਕੈਮਰਾ ਬੰਦ ਪਿਆ ਹੈ। ਹਾਲਾਂਕਿ ਲੜਕੀ ਦੇ ਵੱਲੋਂ ਜੋ ਹੈ ਇੱਥੇ ਦੱਸੇ ਕਿ ਵੀਡੀਓ ਦਿਖਾਉਣ ਦੀ ਮੰਗ ਕੀਤੀ ਜਾਂਦੀ ਹੈ। ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੇਕਰ ਕੈਮਰਾ ਬੰਦ ਵੀ ਹੈ ਤਾਂ ਵੀ ਉਸ ਨੂੰ ਦਿਖਾਓ ਕਿ ਵਾਕਈ ਇਹ ਬੰਦ ਹੈ ਜਾਂ ਫਿਰ ਨਹੀਂ। ਤਾਂ ਇਸ ਤੋਂ ਬਾਅਦ ਦੱਸਦੇ ਕਿ ਦੁਕਾਨਦਾਰ ਦੇ ਵੱਲੋਂ ਜੋ ਹੈ ਲੜਕੀ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਬਹਿਸ ਬਸਈਆ ਹੁੰਦਾ ਹੈ ਤੇ ਹਾਲਾਂਕਿ ਇਸ ਤੋਂ ਬਾਅਦ ਦੱਸੇ ਕਿ ਉੱਥੇ ਡਰੀ ਸਹਿਮੀ ਉਹ ਨੌਜਵਾਨ ਲੜਕੀ ਜੋ ਕਿ ਕੈਨੇਡਾ ਤੋਂ ਆਈ ਹੋਈ ਸੀਗੀ, ਤਾਂ ਉਹ ਆਪਣੇ ਘਰ ਪਹੁੰਚ ਜਾਂਦੀ ਹੈ। ਉਸ ਮਗਰੋਂ ਪਰਿਵਾਰ ਨੂੰ ਦੱਸਦੀ ਹੈ ਤਾਂ ਪਰਿਵਾਰ ਦੱਸਦੇ ਕਿ ਬਾਜ਼ਾਰ ਦੇ ਵਿੱਚ ਪਹੁੰਚਦਾ ਹੈ ਤੇ ਜਿਸ ਤੋਂ ਬਾਅਦ ਇੱਥੇ ਹੰਗਾਮਾ ਹੋ ਜਾਂਦਾ ਹੈ। ਤੁਹਾਨੂੰ ਉਹੀ ਤਸਵੀਰਾਂ ਵਿਖਾ ਰਹੇ ਹਾਂ, ਇੱਥੇ ਪਰਿਵਾਰ ਤੇ ਉਸ ਦੁਕਾਨਦਾਰ ਵਿਚਾਲੇ ਜੋ ਹੈ ਝੜਪ ਹੋਈ, ਇੱਥੇ ਝਗੜਾ ਹੋਇਆ ਤਾਂ ਉਸ ਤੋਂ ਬਾਅਦ ਦੱਸੇ ਕਿ ਪੂਰੇ ਹੀ ਬਾਜ਼ਾਰ ਦੇ ਵਿੱਚ ਹੰਗਾਮਾ ਸ਼ੁਰੂ ਹੋ ਗਿਆ। ਪੂਰੇ ਬਾਜ਼ਾਰ ਦੇ ਵਿੱਚ ਇੱਕ ਤਰੀਕੇ ਦੇ ਨਾਲ ਦੱਸੇ ਕਿ ਇਹ ਜੋ ਹੈ ਮੰਜ਼ਰ ਬਣ ਗਿਆ ਲੜਾਈ ਦਾ। ਸੋ ਇਹ NRI ਲੜਕੀ ਦੇ ਨਾਲ ਦੱਸੇ ਕਿ ਪੂਰਾ ਭਾਣਾ ਇੱਥੇ ਵਰਤਿਆ ਹੈ ਤੇ ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹ ਸ਼ਾਪਿੰਗ ਕਰਨ ਦੇ ਲਈ ਗਈ ਸੀਗੀ, ਕੈਨੇਡਾ ਤੋਂ ਆਈ ਸੀ ਕੁਝ ਦਿਨ ਪਹਿਲਾਂ ਹੀ, ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦਾ ਵਿਆਹ ਹੈ ਤੇ ਇਸੇ ਕਰਕੇ ਉਹ ਬਾਜ਼ਾਰ ਦੇ ਵਿੱਚ ਸ਼ਾਪਿੰਗ ਕਰਨ ਦੇ ਲਈ ਆਈ ਸੀ। ਇੱਕ ਦੁਕਾਨ ਦੇ ਵਿੱਚ ਗਈ, ਉੱਥੇ ਉਸਨੇ ਕੱਪੜੇ ਪਸੰਦ ਕੀਤੇ ਤੇ ਉਸਨੇ ਜਦੋਂ ਦੱਸੇ ਕਿ ਕੱਪੜੇ ਪਸੰਦ ਕੀਤੇ ਤਾਂ ਦੁਕਾਨਦਾਰ ਨੇ ਕਿਹਾ ਕਿ ਤੁਸੀਂ ਚੇਂਜਿੰਗ ਰੂਮ ਦੇ ਵਿੱਚ ਕੱਪੜੇ ਪਾ ਕੇ ਵੀ ਵੇਖ ਸਕਦੇ ਹੋ। ਤਾਂ ਚੇਂਜਿੰਗ ਰੂਮ ਦੇ ਵਿੱਚ ਦੱਸੇ ਕਿ ਲੜਕੀ ਨੇ ਕੱਪੜੇ ਜਿਹੜਾ ਪਾ ਕੇ ਵੇਖ ਰਹੀ ਸੀ ਤਾਂ ਇਸੇ ਦੌਰਾਨ ਉਸ ਦੀ ਨਜ਼ਰ ਉੱਥੇ ਪਈ ਕਿ ਕੈਮਰਾ ਜੋ ਹੈ ਚੇਂਜਿੰਗ ਰੂਮ ਦੇ ਵਿੱਚ ਲੱਗਿਆ ਹੋਇਆ ਸੀਗਾ, ਤਾਂ ਜਿਸ ਤੋਂ ਬਾਅਦ ਦੱਸੇ ਕਿ ਪੂਰਾ ਹੰਗਾਮਾ ਸ਼ੁਰੂ ਹੋ ਗਿਆ। ਲੜਕੀ ਇੱਥੇ ਡਰੀ ਸਹਿਮੀ ਪਈ ਸੀਗੀ, ਆਪਣੀ ਸਹੇਲੀ ਦੇ ਨਾਲ ਉੱਥੇ ਉਹ ਨੌਜਵਾਨ ਲੜਕੀ ਮੌਜੂਦ ਸੀਗੀ। ਦੋਵਾਂ ਨੇ ਜਿਹੜਾ ਇੱਥੇ ਦੁਕਾਨਦਾਰ ਤੋਂ ਉਹ ਵੀਡੀਓ ਦਿਖਾਉਣ ਦੀ ਮੰਗ ਕੀਤੀ ਤਾਂ ਦੁਕਾਨਦਾਰ ਨੇ ਕਿਹਾ ਕਿ ਇਹ ਕੈਮਰਾ ਨਹੀਂ ਚੱਲਦਾ, ਇਹ ਕੈਮਰਾ ਬੰਦ ਪਿਆ ਹੈ। ਤਾਂ ਹਾਲਾਂਕਿ ਇਸ ਮਗਰੋਂ ਦੱਸੇ ਕਿ ਉੱਥੇ ਜੋ ਹੈ ਡਰੀ ਸਹਿਮੀ ਲੜਕੀ ਦੇ ਵੱਲੋਂ ਆਪਣੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਫਿਰ ਇਹ ਲੜਾਈ ਦਾ ਮਾਹੌਲ ਉੱਥੇ ਪੈਦਾ ਹੋ ਜਾਂਦਾ ਹੈ। ਦੋਵੇਂ ਧਿਰਾਂ ਦੇ ਵਿੱਚ ਇੱਥੇ ਜੋ ਹੈ ਬਹਿਸ ਬਸਈਆ ਹੁੰਦੀ ਹੈ ਇਸ ਗੱਲ ਨੂੰ ਲੈ ਕੇ, ਤਾਂ ਜਿਸ ਤੋਂ ਬਾਅਦ ਦੱਸਦੇ ਕਿ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਜਾਂਦਾ ਹੈ ਤੇ ਦੋਵੇਂ ਧਿਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜੋ ਹੈ ਲੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਇਸ ਪੂਰੇ ਮਾਮਲੇ ਤੋਂ ਬਾਅਦ ਦੱਸਦੇ ਕਿ ਜੋ ਪਰਿਵਾਰ ਹੈ NRI ਲੜਕੀ ਦਾ, ਜੋ ਕੈਨੇਡਾ ਤੋਂ ਲੜਕੀ ਆਈ ਸੀ ਸ਼ਾਪਿੰਗ ਕਰਨ ਦੇ ਲਈ ਤੇ ਉਸ ਦੇ ਨਾਲ ਇਹ ਸਾਰਾ ਕੁਝ ਹੋਇਆ, ਉਸ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸੋ ਇੱਥੇ ਨੌਜਵਾਨ ਲੜਕੀ ਦੇ ਪਰਿਵਾਰਕ ਮੈਂਬਰ ਦੀ ਵੀ ਬਾਈਟ ਸਾਹਮਣੇ ਆਈ ਹੈ। ਦੱਸਦੇ ਕਿ ਉਸਨੇ ਬਿਆਨ ਦਿੱਤਾ ਹੈ, ਕੀ ਕੁਝ ਉਸ ਦੇ ਵੱਲੋਂ ਇੱਥੇ ਆਪਣਾ ਪੱਖ ਰੱਖਿਆ ਗਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਜੋ ਮਤਲਬ ਕਿ ਤੁਹਾਨੂੰ ਸਾਰੇ ਤੁਸੀਂ ਦੇਖ ਰਹੇ ਹੋ, ਅੱਜ ਫਿਰੋਜ਼ਪੁਰ ਦੇ ਵਿੱਚ ਕੀ ਘਟਨਾ ਹੋਈ ਹੈ ਦਿੱਲੀ ਗੇਟ ਦੇ ਵਿੱਚ। ਇਹ ਮਸਲਾ ਹੀ ਮੇਰੀ ਭਤੀਜੀ ਦਾ ਹੈ ਤੇ ਮੈਂ ਉਹਦਾ ਚਾਚਾ ਆ। ਭਤੀਜੀ ਮੇਰੀ NRI ਆ, ਕੈਨੇਡਾ ਤੋਂ ਆਈ ਹੋਈ ਆ ਉਹ, ਤੇ ਸ਼ੋਪਿੰਗ ਕਰਨ ਗਈ ਸੀ। ਉਸ ਬਾਰੇ ਸਾਰਾ ਵੀ ਅਸੀਂ ਦੱਸਣਾ ਚਾਹੁੰਦੇ ਵੀ ਆਪਣੇ ਵੱਲੋਂ, ਪਰਿਵਾਰ ਵੱਲੋਂ ਕਲੈਰੀਫਾਈ ਵੀ ਕਰਨਾ ਚਾਹੁੰਦੇ ਆ। ਤੇ ਉਹਦਾ ਨਾ ਵਿਚਾਰੀ ਦਾ ਵੀ ਜਿੱਦਾਂ ਹੁਣ ਵਿਆਹ ਰੱਖਿਆ ਸੀ ਵੀ ਜੋ ਵੀ ਆ ਸੱਚ ਬੋਲ ਰਹੇ, ਗੁਰੂ ਸਾਹਿਬ ਦਾ ਪ੍ਰਕਾਸ਼ ਸਾਡੇ ਘਰੇ ਹੋਇਆ ਹੋਇਆ ਆ। ਅੱਜ ਅਖੰਡ ਪਾਠ ਸਾਹਿਬ ਦਾ ਸੈਕਿੰਡ ਡੇ ਆ, ਕੱਲ੍ਹ ਨੂੰ ਚਲੋ ਭੋਗ ਪੈਣੇ ਆ ਤੇ ਉਸ ਚੀਜ਼ ਦਾ ਜੋ ਵੀ ਆ ਗੁਰੂ ਸਾਹਿਬ ਦੀ ਹਾਜ਼ਰੀ 'ਚ। ਤੇ ਮੈਂ ਆਪ ਵੀ ਇੱਕ NRI ਹੈਗਾ ਆ ਤੇ ਅਸੀਂ ਇਸ ਵੀ ਆਏ ਆ, ਇਸ ਖੁਸ਼ੀ ਦੇ ਮੌਕੇ ਤੇ ਆਏ ਸੀਗੇ ਸਾਰੇ ਬਾਹਰੋਂ ਕੈਨੇਡਾ ਤੋਂ। ਉਹ ਦਿੱਲੀ ਗੇਟ ਉੱਥੇ ਵੀ ਕੋਸਮੈਟਿਕ ਦੁਕਾਨ ਸੀਗੀ, ਉੱਥੇ ਵੀ ਕੱਪੜੇ ਵਗੈਰਾ ਲੈਣ ਗਏ ਆਪਣੀ ਫਰੈਂਡ ਦੇ ਨਾਲ। ਵੀ ਸ਼ੋਪ ਤੇ ਉੱਥੇ ਗਈ ਉਹ ਕੱਪੜੇ ਲੈਣ ਤੇ ਉੱਥੇ ਅੰਕਲ ਸੀਗੇ ਤੇ ਇੱਕ ਉਹਨਾਂ ਦਾ ਉੱਥੇ ਬੇਟਾ ਸੀ ਤੇ ਇਹਨੇ ਉੱਥੇ ਜਾ ਕੇ ਕਿਹਾ ਵੀ ਇਹੀ ਕੱਪੜੇ ਵਗੈਰਾ ਚੇਂਜ ਕਰਨੇ ਆ, ਵੀ ਕੱਪੜੇ ਵਗੈਰਾ ਲੈਣੇ ਆ ਤੇ ਸਾਨੂੰ ਮਤਲਬ ਕਿ ਵੀ ਦਿਖਾਓ ਸ਼ੋਪਿੰਗ 'ਚ ਕੀ ਵੀ ਦੁਕਾਨ 'ਚ ਕੀ ਸਮਾਨ ਹੈਗਾ। ਚਲੋ ਉਹਨਾਂ ਨੇ ਕੱਪੜੇ ਦਿਖਾਏ ਤੇ ਉਹਨਾਂ ਨੇ ਵੀ ਚਲੋ ਬੜੀ ਖੁਸ਼ੀ ਨਾਲ ਇੱਥੇ ਕੁੜੀ ਸਾਡੀ ਆਈ। ਤੇ ਜੋ ਵੀ ਮੈਂ ਕਹਿੰਦਾ ਅੱਜ ਜੋ ਕੁਝ ਵੀ ਮੇਰੀ ਭਤੀਜੀ ਨਾਲ ਹੋਇਆ ਹੈ, ਫਿਰੋਜ਼ਪੁਰ ਦੇ ਬਾਜ਼ਾਰ ਵਿੱਚ ਹੋਇਆ ਨਾ, ਉਹ ਹਰ ਇਨਸਾਨ ਦਾ ਨਾ ਦਿਲ ਮਤਲਬ ਕਿ ਰਵਾ ਦੇਗਾ ਜੋ ਉਹਦੇ ਨਾਲ ਹੋਇਆ। ਉਹ ਜਦੋਂ ਦੁਕਾਨਦਾਰ ਦੇ ਕੋਲ ਉਹਨੇ ਵੀ ਚਲੋ ਕੱਪੜੇ ਵਗੈਰਾ ਦੇਖੇ ਤੇ ਦੁਕਾਨਦਾਰ ਨੇ ਉਹਨੂੰ ਆਪ ਕਿਹਾ ਵੀ ਇਹ ਸਾਡੇ ਇੱਥੇ ਇੱਕ ਚੇਂਜਿੰਗ ਰੂਮ ਹੈਗਾ, ਤੂੰ ਉੱਥੇ ਕੱਪੜੇ ਚੇਂਜ ਕਰ ਲਾ ਵੀ ਜੇ ਤੂੰ ਟਰਾਈ ਕਰਨਾ ਚਾਹੁੰਦੀ ਆ ਤਾਂ ਕੱਪੜੇ। ਤੇ ਦੁਕਾਨਦਾਰ ਇਹਨੂੰ ਆਪ ਹੀ ਪਿੱਛੇ ਲੈ ਕੇ ਗਿਆ ਹਾਲ ਦੇ ਵਿੱਚ ਤੇ ਚਲੋ ਕਹਿੰਦੀ ਮੈਂ ਟਰਾਈ ਕਰ ਲੈਂਦੀ ਆ ਕੱਪੜੇ। ਤੇ ਜਦੋਂ ਕੁੜੀ ਗਈ ਏ, ਇਹਨੇ ਜਦੋਂ ਕੱਪੜੇ ਅੱਧੇ ਟਰਾਈ ਕਰ ਲਏ, ਇਹਨੇ ਨੋਟਿਸ ਕੀਤਾ ਵੀ ਇਹਦੇ ਸਿਰ ਤੇ CCTV camera ਲੱਗਾ ਹੋਇਆ। ਤੇ ਉੱਥੇ ਭਤੀਜੀ ਮੇਰੀ ਬਹੁਤ ਜ਼ਿਆਦਾ ਸਹਿਮ ਗਈ, ਡਰ ਗਈ ਤੇ ਜਿਹਦੇ ਕਰਕੇ ਦਬਾ ਦਬ ਮਤਲਬ ਕਿ ਇਹਨੇ ਬਾਹਰ ਆ ਕੇ ਜਦੋਂ ਪੁੱਛਿਆ ਵੀ ਇੱਥੇ ਤਾਂ ਤੁਹਾਡੇ ਚੇਂਜਿੰਗ ਰੂਮ, ਟਰਾਈ ਰੂਮ ਦੇ ਵਿੱਚ ਕੈਮਰਾ ਲੱਗਾ ਹੋਇਆ, ਤੇ ਉਹ ਅੱਗੋਂ ਬੋਲੇ ਜੀ ਕੈਮਰਾ ਚੱਲਦਾ ਨਹੀਂ। ਤੇ ਨਾਲ ਇਹਦੀ ਫਰੈਂਡ ਸੀ, ਇਹ ਦੋਵੇਂ ਬਹੁਤ ਜ਼ਿਆਦੀਆਂ ਸਹਿਮ ਗਈਆਂ ਵੀ ਇਹ ਵੀ ਜੋ ਤੁਸੀਂ ਕੈਮਰਾ ਸਾਨੂੰ ਵੀਡੀਓ ਦਿਖਾਓ ਵੀ ਇਹ ਇੱਕ ਸਾਡੀ ਇੱਜ਼ਤ ਦੀ ਗੱਲ ਹੈ। ਉਹ ਕਹਿੰਦੇ ਨਹੀਂ ਇਹ ਕੁਛ ਨਹੀਂ, ਇਹ ਕੈਮਰਾ ਨਹੀਂ ਚੱਲਦਾ, ਜੇ ਵੀਡੀਓ ਬਣੀ ਵੀ ਹੋਏਗੀ ਇਹ ਰਿਲੀਜ਼ ਨਹੀਂ ਕਰਦੇ। ਵੀ ਉਹ shopkeeper ਦਾ ਜਿਹੜਾ ਫਾਦਰ ਸੀ ਉਹਨੇ ਇਹ ਵੀ ਚੀਜ਼ ਕਹੀ, ਜਿਹਦੇ ਕਰਕੇ ਵਿਚਾਰੀ ਉੱਥੇ ਰੋ ਪਈ ਤੇ ਬੜੀ ਜ਼ਿਆਦਾ ਸਹਿਮ ਗਈ। ਤੇ ਇਸ ਤੋਂ ਬਾਅਦ ਉਹਦੇ ਮੁੰਡੇ ਨੇ ਕੁੜੀ ਨੂੰ ਕਿਹਾ ਵੀ ਤੂੰ ਸ਼ੋਪ ਤੋਂ ਬਾਹਰ ਚਲੀ ਜਾ।
ਤੇ ਇਹ ਕਹਿੰਦੀ, ਮੈਂ ਸ਼ੋਪ ਤੋਂ ਬਾਹਰ ਨਹੀਂ ਜਾਣਾ, ਵੀ ਜੋ ਵੀ ਤੁਸੀਂ ਅੱਜ ਇੱਥੇ ਹੋਇਆ ਮੈਨੂੰ, ਮੈਂ ਬਹੁਤ ਜ਼ਿਆਦਾ ਡਰ ਗਈ ਹੋਈ ਆ ਤੇ ਇਸ ਕਰਕੇ ਮੈਨੂੰ ਤੁਸੀਂ ਇਹ ਵੀਡੀਓ ਦਿਖਾਓ। ਤੇ ਉਹ ਕਹਿੰਦੇ ਵੀ ਇਹ ਕੋਈ ਵੀਡੀਓ ਨਹੀਂ ਹੈਗੀ। ਤੇ ਇਹਨੇ ਆਪਣੇ ਬ੍ਰਦਰ ਨੂੰ ਘਰੇ ਜਦੋਂ ਫੋਨ ਕੀਤਾ, ਸਾਰੇ ਪਰਿਵਾਰ ਨੂੰ, ਸਾਰਾ ਪਰਿਵਾਰ ਗਿਆ ਉੱਥੇ। ਤੇ ਚਲੋ ਉੱਥੇ ਗਏ ਆ, ਜਾਂਦਿਆਂ ਨਾਲ ਦੁਕਾਨਦਾਰ ਵੀ ਫੈਮਿਲੀ ਦੇ ਵੀ ਗਲ ਪਏ ਆ ਸਾਰੇ, ਤੇ ਜਿਹਦੇ ਕਰਕੇ ਡਿਫੈਂਸ ਕਰਕੇ ਅੱਗੋਂ ਪਰਿਵਾਰ ਨੇ ਵੀ, ਮਤਲਬ ਕਿ ਜੋ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਭਤੀਜੀ ਮੇਰੀ ਤੇ ਧੱਕੇ ਵੀ ਮਾਰ ਰਿਹਾ ਦੁਕਾਨਦਾਰ। ਅੱਗੋਂ ਉਹਨੂੰ ਕਹਿ ਰਿਹਾ, ਹੁਣ ਤੂੰ ਬੋਲਦੀ ਨਹੀਂ, ਹੁਣ ਤੂੰ ਬੋਲ। ਤੇ ਹੁਣ ਜੋ ਸਾਰਾ ਮਸਲਾ ਹੈ, ਮਤਲਬ ਕਿ ਇੱਥੋਂ ਤੱਕ ਪਹੁੰਚ ਗਿਆ ਵੀ ਮੀਡੀਆ ਹੋ ਗਿਆ, ਸਾਰਾ ਬਾਜ਼ਾਰ ਹੋ ਗਿਆ, ਉਹ ਉਹਨਾਂ ਦਾ ਸਾਥ ਦੇ ਰਿਹਾ ਵੀ ਜਿਹੜੀ ਇੱਕ ਸਾਡੀ ਧੀ ਹੈ, ਇੱਕ ਕੁੜੀ ਦੀ ਇੱਜ਼ਤ, ਸਮਾਜ, ਮੈਂ ਇੰਨਾ ਵੀ ਅਸੀਂ ਇੰਨੇ ਪਰੇਸ਼ਾਨ ਹੋ ਚੁੱਕੇ ਹਾਂ ਵੀ ਸਾਡੀ ਭਤੀਜੀ ਦੇ ਨਾਲ, ਇੱਕ ਕੁੜੀ ਦੀ ਇੱਜ਼ਤ ਦੇ ਨਾਲ ਵੀ ਸਾਰਾ ਸਮਾਜ ਸਾਈਡ ਤੋਂ ਹੋ ਕੇ ਇੱਕ ਕੈਮਰਾ ਬਣ ਰਿਹਾ। ਸਿਰਫ ਕੁੜੀ ਨੇ ਇੰਨਾ ਹੀ ਪੁੱਛਿਆ ਵੀ ਇਹ ਕੀ ਹੋ ਰਿਹਾ, ਵੀ ਕਿਉਂ ਤੁਸੀਂ ਇਹ ਚੀਜ਼ ਕਰ ਰਹੇ? ਉਹ ਕੁੜੀ ਇੰਨੀ ਕੁ ਜ਼ਿਆਦਾ ਡਰੀ ਹੋਈ ਆ, ਉਹ ਕਮਰਾ ਬੰਦ ਕਰਕੇ ਕੁੜੀ ਸਾਡੀ ਬੈਠੀ ਆ ਬਾਈ। ਬੱਚੇ ਜਾਂਦੇ ਬਾਹਰ, ਤਰੱਕੀਆਂ ਕਰਨ ਜਾਂਦੇ, ਮਹਾਰਾਜ ਸਾਰਿਆਂ ਨੂੰ ਕਰੇ, ਪਰ ਕੁੜੀ ਵਿਚਾਰੀ ਇੰਨੀ ਸਹਿਮੀ ਪਈ, ਸਾਡਾ ਪਰਿਵਾਰ ਸਾਰਾ ਇਸ ਟਾਈਮ ਸਦਮੇ 'ਚ ਚਲਾ ਗਿਆ। ਵੀ ਇਹ ਚੀਜ਼ਾਂ ਜੋ ਵੀ ਗਲਤ ਹੈ ਫਿਰੋਜ਼ਪੁਰ ਪ੍ਰਸ਼ਾਸਨ ਲਈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਫਿਰੋਜ਼ਪੁਰ ਐਸਐਸਪੀ, ਐਨਆਰਆਈ ਸੈੱਲ, ਵੀ ਜੋ ਵੀ ਇਹ ਚੀਜ਼ ਹੋਈ ਹੈ ਸਾਡੀ ਭਤੀਜੀ ਨਾਲ, ਇਹਦੇ ਨਾਲ ਸਾਰਾ ਬਾਜ਼ਾਰ, ਸਾਰਾ ਸ਼ਹਿਰ ਨਾਲ ਸਾਡਾ ਸਾਥ ਦੇਵੇ। ਨਹੀਂ ਤਾਂ ਫਿਰੋਜ਼ਪੁਰ ਦੀ ਇਸ ਵਿੱਚ ਮੈਂ ਸਮਝਾਂਗਾ ਵੀ ਇੱਥੇ ਕੁੜੀਆਂ ਦੀ ਇੱਜ਼ਤਾਂ ਦਾ ਕੋਈ ਸਤਿਕਾਰ ਨਹੀਂ ਹੈਗਾ।